ਥਾਰ ਵਾਲੀ ਪੁਲਿਸ ਮੁਲਾਜ਼ਮ ਅਮਨਦੀਪ ਕੌਰ, ਜਿਸ ਦਾ ਕੇਸ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਰਿਹਾ। ਬੱਚੇ ਬੱਚੇ ਨੂੰ ਪਤਾ ਕਿ ਅਮਨਦੀਪ ਕੌਰ ਦਾ ਜਿਹੜਾ ਮਾਮਲਾ ਕਿਸ ਤਰ੍ਹਾਂ ਹੋਇਆ ਸੀ, ਪਰ ਹੁਣ ਅਮਨਦੀਪ ਕੌਰ ਜੇਲ੍ਹ ਤੋਂ ਬਾਹਰ ਆ ਚੁੱਕੀ ਹੈ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਪਹਿਲਾ ਬਿਆਨ, ਪਹਿਲਾ ਇੰਟਰਵਿਊ ਸਾਹਮਣੇ ਆਇਆ। ਕੱਲੀ ਕੱਲੀ ਚੀਜ਼ ਦਾ ਜਵਾਬ ਦਿੱਤਾ ਅਮਨਦੀਪ ਕੌਰ ਨੇ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ। ਇੰਟਰਵਿਊ ਦੇ ਵਿੱਚ ਉਹਨਾਂ ਨੇ ਕਈ ਖੁਲਾਸੇ ਕਰੇ ਨੇ। ਸਭ ਤੋਂ ਪਹਿਲੀ ਗੱਲ, ਉਹਨਾਂ ਨੇ ਚਿੱਟੇ ਵਾਲੇ ਮਾਮਲੇ ਨੂੰ ਲੈ ਕੇ ਕੁਝ ਦੱਸਿਆ, ਜਿਹੜਾ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਗੱਡੀ ਦੇ ਵਿੱਚੋਂ ਬਰਾਮਦ ਹੋਇਆ ਨਸ਼ਾ। ਤੇ ਜਵਾਬ ਵਿੱਚ ਉਹਨਾਂ ਨੇ ਕਿਹਾ ਕਿ ਉਹ ਉਸ ਦਿਨ ਡਿਊਟੀ ਤੋਂ ਆ ਰਹੇ ਸੀ, ਰਸਤੇ ਦੇ ਵਿੱਚ ਉਹਨਾਂ ਨੂੰ ਨਾਕੇ ਦੇ ਉੱਪਰ ਰੋਕਿਆ ਗਿਆ। ਕਹਿੰਦੀ ਜੇ ਮੇਰੇ ਕੋਲ ਨਸ਼ਾ ਵਗੈਰਾ ਹੁੰਦਾ ਤੇ ਮੇਰੇ ਵੱਡੇ ਅਫਸਰਾਂ ਦੇ ਨਾਲ ਲਿੰਕ ਹੁੰਦੇ ਤਾਂ ਮੈਂ ਪਹਿਲਾ ਨੰਬਰ ਉੱਤੇ ਗੱਡੀ ਨਾ ਰੋਕਦੀ। ਜੇ ਰੋਕ ਲਈ ਸੀ, ਮੈਂ ਅੰਦਰੋਂ ਲੌਕ ਕਰ ਲੈਂਦੀ, ਲੌਕ ਕਰਕੇ ਕਿਸੇ ਵੱਡੇ ਅਫਸਰ ਦੇ ਨਾਲ ਮੈਂ ਗੱਲ ਵੀ ਕਰਵਾ ਸਕਦੀ ਸੀ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਨ੍ਹਾਂ ਨੇ ਨਾਕੇ ਦੇ ਉੱਪਰ ਰੋਕਿਆ ਸੀ। ਪਰ ਕਹਿੰਦੀ ਮੇਰੇ ਕੋਲ ਕੁਝ ਹੈ ਨਹੀਂ ਸੀ, ਇਸੇ ਕਰਕੇ ਮੈਂ ਗੱਡੀ ਰੋਕੀ, ਪਰ ਮੇਰੇ ਖਿਲਾਫ ਪਹਿਲਾਂ ਹੀ ਪਲਾਨਿੰਗ ਬਣੀ ਹੋਈ ਸੀ ਅਤੇ ਉਹ ਪੂਰੇ ਦਾ ਪੂਰਾ ਜਿਹੜਾ ਮਾਮਲਾ ਮੇਰੇ ਉੱਪਰ ਮੜ੍ਹ ਦਿੱਤਾ ਗਿਆ। ਇੱਕ ਚੀਜ਼ ਹੋਰ ਕਹੀ ਜਾ ਰਹੀ ਸੀ ਕਿ ਗੱਡੀ ਦੇ ਵਿੱਚੋਂ ਡੇਢ ਡੇਢ ਲੱਖ ਦੇ ਦੋ ਫੋਨ ਬਰਾਮਦ ਹੋਏ ਨੇ। ਉਹਨਾਂ ਦੇ ਜਵਾਬ ਵਿੱਚ ਵੀ ਇਸ ਨੇ ਕਿਹਾ ਕਿ ਦੋ ਫੋਨ ਨਹੀਂ ਸੀ, ਇੱਕ ਫੋਨ ਮੇਰੇ ਫਾਦਰ ਸਾਹਿਬ ਦਾ ਸੀ, ਵੀਵੋ ਦਾ ਫੋਨ ਸੀ, ਕੋਈ ਦੋ ਹਜ਼ਾਰ ਰੁਪਏ ਦਾ ਫੋਨ ਹੋਊਗਾ, ਸਕਰੀਨ ਪਵਾਉਣੀ ਸੀ, ਇਸੇ ਕਰਕੇ ਉਹ ਗੱਡੀ ਦੇ ਵਿੱਚ ਪਿਆ ਸੀ ਕਈ ਦਿਨਾਂ ਦਾ, ਅਤੇ ਇੱਕ ਮੇਰਾ ਆਈਫੋਨ ਸੀ। ਆਈਫੋਨ ਕਹਿੰਦੀ ਕੋਈ ਐਡੀ ਵੱਡੀ ਗੱਲ ਨਹੀਂ, ਮੈਂ ਪੁਲਿਸ ਮੁਲਾਜ਼ਮ ਹਾਂ, ਮੇਰੀ ਅੱਸੀ ਪਚਾਸੀ ਹਜ਼ਾਰ ਤਨਖਾਹ ਹੈ, ਆਈਫੋਨ ਅੱਜ ਕੱਲ੍ਹ ਹਰ ਇੱਕ ਬੰਦਾ ਚੱਕੀ ਫਿਰਦਾ। ਖੈਰ ਇਹ ਗੱਲ ਉਸ ਦੀ ਠੀਕ ਵੀ ਹੈ, ਆਈਫੋਨ ਅੱਜ ਕੱਲ੍ਹ ਬੱਚੇ ਬੱਚੇ ਕੋਲੇ ਤਕਰੀਬਨ ਹੈਗਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਆਈਫੋਨ ਲੈਣਾ ਡੇਢ ਦੋ ਲੱਖ ਦਾ ਚਾਹੇ ਲੱਖ ਦਾ ਜੋ ਵੀ ਹੈਗਾ। ਇੱਕ ਗੱਲ ਹੋਰ, ਉਸ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਫਿਰੋਜ਼ਪੁਰ ਜਾਂਦੀ ਹੈ, ਸੋਨੂ ਦੀ ਘਰ ਵਾਲੀ ਹੈ ਜਿਹੜੀ, ਉਸ ਨੇ ਇਲਜ਼ਾਮ ਲਗਾਏ ਸੀ ਕਿ ਇਹ ਮੇਰੇ ਘਰ ਵਾਲੇ ਦੇ ਨਾਲ ਫਿਰੋਜ਼ਪੁਰ ਜਾਂਦੀ ਹੈ ਅਤੇ ਉੱਥੋਂ ਚਿੱਟਾ ਵਗੈਰਾ ਇਹ ਲੈ ਕੇ ਆਉਂਦੀ ਹੈ। ਇਸ ਦੇ ਜਵਾਬ ਵਿੱਚ ਵੀ ਇਸ ਨੇ ਕਿਹਾ ਕਿ ਇਸ ਨੂੰ ਬਦਨਾਮ ਕਰਿਆ ਜਾ ਰਿਹਾ। ਇਹ ਜਿਹੜਾ ਫਿਰੋਜ਼ਪੁਰ ਜਿਹੜੀ ਤਰੀਕ ਨੂੰ ਪਰਚੇ ਦੇ ਵਿੱਚ ਕਿਹਾ ਗਿਆ ਕਿ ਇਹ ਫਿਰੋਜ਼ਪੁਰ ਗਈ ਸੀ ਸਮਾਨ ਵਗੈਰਾ ਲੈਣ, ਕਹਿੰਦੀ ਉਹ ਉਸ ਦਿਨ ਮੈਂ ਆਪਣੀ ਥਾਰ ਜਿਹੜੀ ਗੱਡੀ ਹੈ ਉਸ ਦੇ ਸਿਲਸਿਲੇ ਵਿੱਚ ਗਈ ਸੀ, ਉਹ ਤੁਸੀਂ ਬਿੱਲ ਵਗੈਰਾ ਕਢਵਾ ਕੇ ਦੇਖ ਸਕਦੇ ਹੋ ਕਿਉਂਕਿ ਉਹ ਸਾਰੇ ਆਨਲਾਈਨ ਚੜ੍ਹੇ ਹੁੰਦੇ ਨੇ, ਕਹਿੰਦੀ ਉਹ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਚੀਜ਼ ਹੋਰ ਆ, ਕਹਿੰਦੀ ਜਿਹੜੀ ਲੋਕ ਕਹਿ ਰਹੇ ਨੇ ਵੀ ਜ਼ਮਾਨਤ ਇੰਨੀ ਛੇਤੀ ਮਿਲ ਗਈ, ਜ਼ਮਾਨਤ ਛੇਤੀ ਇਸ ਕਰਕੇ ਮਿਲ ਗਈ ਕਿਉਂਕਿ ਮੇਰੇ ਪਰਚੇ ਦੇ ਵਿੱਚ ਕੁਝ ਹੈ ਹੀ ਨਹੀਂ ਸੀ, ਇਹ ਸਿਰਫ ਪਲਾਨਿੰਗ ਬਣਾ ਕੇ ਮੇਰੇ ਉੱਪਰ ਪਾਇਆ ਗਿਆ ਸੀ ਜਿਹੜਾ ਪੂਰੇ ਦਾ ਪੂਰਾ ਕੇਸ ਹੈ। ਨਾਲ ਹੀ ਇਸ ਨੇ ਹੋਰ ਕਿਹਾ ਕਿ ਜਿਹੜੀ ਕੋਠੀ ਤੋੜਨ ਦੀ ਗੱਲ ਹੋ ਰਹੀ ਹੈ ਕਿ ਇਸ ਦੀ ਕੋਠੀ ਤੋੜੋ, ਕਹਿੰਦੀ ਇਹ ਕੋਈ ਮੈਂ ਦੋ ਨੰਬਰ ਦੇ ਪੈਸੇ ਨਾਲ ਨਹੀਂ ਬਣਾਈ, ਇਸ ਕੋਠੀ ਦੇ ਉੱਪਰ ਮੈਂ ਪੰਜਾਹ ਲੱਖ ਦਾ ਲੋਨ ਲੈ ਕੇ ਇਹ ਕੋਠੀ ਬਣਾਈ ਹੋਈ ਹੈ, ਕੋਈ ਕਰੋੜਾਂ ਦੀ ਕਹਿੰਦੀ ਕੀਮਤ ਨਹੀਂ ਹੈਗੀ ਇਸ ਦੀ, ਕੋਈ ਕਰੋੜ ਰੁਪਏ ਤੋਂ ਕਹਿੰਦੀ ਘੱਟ ਕੀਮਤ ਹੈ ਅਤੇ ਲੋਨ ਵਗੈਰਾ ਇਸ ਦੇ ਉੱਪਰ ਕਾਫੀ ਹੈ। ਅਤੇ ਜਿਹੜੀ ਥਾਰ ਗੱਡੀ ਕੈਸ਼ ਦੀ ਗੱਲ ਹੋ ਰਹੀ ਹੈ, ਉਹ ਵੀ ਮੈਂ ਦਸ ਲੱਖ ਦਾ ਇੱਕ ਹੋਰ ਟੌਪ ਅਪ ਐਕਸਟਰਾ ਲੋਨ ਲੈਤਾ ਘਰ ਦੇ ਉੱਪਰ, ਉਹ ਲੋਨ ਲੈ ਕੇ ਮੈਂ ਫਿਰ ਗੱਡੀ ਲਈ ਅਤੇ ਕੁਝ ਰਿਸ਼ਤੇਦਾਰਾਂ ਤੋਂ ਪੈਸੇ ਫੜੇ। ਇੱਕ ਹੋਰ ਖਾਸ ਚੀਜ਼ ਦਾ ਜਵਾਬ ਦਿੱਤਾ, ਜਿਹੜੀ ਇੱਕ ਗੱਲ ਹੋ ਰਹੀ ਸੀ ਕਿ ਰੋਲੈਕਸ ਘੜੀ ਬੰਨ੍ਹੀ ਹੋਈ ਹੈ ਤੀਹ ਪੈਂਤੀ ਲੱਖ ਦੀ ਗੁੱਟ ਤੇ, ਇਸ ਕੁੜੀ ਨੇ ਉਹ ਜਿਹੜਾ ਸਵਾਲ ਹੈ ਉਹ ਕਰਤਾ ਗੋਲ ਮੋਲ ਜਿਹਾ ਦਿੱਤਾ ਕਿ ਤੁਸੀਂ ਚੈੱਕ ਕਰ ਲਓ ਕੀ ਸਿਸਟਮ ਹੈ ਘੜੀ ਦਾ, ਪਰ ਮੈਨੂੰ ਲੱਗਿਆ ਜਿਵੇਂ ਫਸਟ ਕਾਪੀਆਂ ਜਿਹੜੀਆਂ ਹੁੰਦੀਆਂ ਨੇ ਮਾਰਕੀਟ ਦੇ ਵਿੱਚ ਉਹ ਹੋਊਗੀ, ਜਿਵੇਂ ਮੁੰਡੇ ਕੁੜੀਆਂ ਟੌਰ ਬਣਾਉਣ ਦੇ ਮਾਰੇ ਹੱਥਾਂ ਤੇ ਘੜੀ ਬੰਨ੍ਹ ਲੈਂਦੇ ਨੇ ਸਸਤੀ ਲੈ ਕੇ ਕੋਈ ਵੱਡੀਆਂ ਕੰਪਨੀਆਂ ਦੀ, ਹੈ ਨਾ।
ਕਾਪੀ ਹੁੰਦੀਆਂ ਨੇ ਉਹ ਫਸਟ ਕਾਪੀ, ਤੇ ਉਸ ਤਰ੍ਹਾਂ ਦੀ ਕੋਈ ਘੜੀ ਸੀ, ਪਰ ਲੋਕਾਂ ਨੇ ਬਣਾਤਾ ਕਿ ਇਹ ਤੀਹ ਪੈਂਤੀ ਲੱਖ ਦੀ ਘੜੀ ਹੈ। ਤੇ ਨਾਲ ਹੀ ਰੀਲਾਂ ਵਾਲੇ ਜਵਾਬ ਦੇ ਵਿੱਚ ਕਿਹਾ ਵੀ ਤੁਸੀਂ ਪੁਲਿਸ ਮੁਲਾਜ਼ਮ ਹੋ, ਜਿਵੇਂ ਰੀਲਾਂ ਲੋਕ ਕਹਿੰਦੇ ਨੇ ਵੀ ਤੁਸੀਂ ਪਾ ਨਹੀਂ ਸਕਦੇ, ਕਹਿੰਦੀ ਜੇ ਅਸੀਂ ਪੁਲਿਸ ਮੁਲਾਜ਼ਮ ਹਾਂ ਸਾਡੇ ਵਿੱਚ ਵੀ ਦਿਲ ਹੈ, ਸਾਡਾ ਵੀ ਦਿਲ ਕਰਦਾ ਕਿ ਅਸੀਂ ਵੀ ਨੱਚੀਏ ਟੱਪੀਏ, ਕੀ ਗੱਲ ਜੇ ਅਸੀਂ ਪੁਲਿਸ ਮੁਲਾਜ਼ਮ ਹਾਂ ਸਾਡੇ ਵਿੱਚ ਦਿਲ ਨਹੀਂ ਹੈਗਾ, ਅਸੀਂ ਗਾਣੇ ਦੇ ਉੱਪਰ ਰੀਲਾਂ ਨਹੀਂ ਪਾ ਸਕਦੇ? ਜਾਣੀ ਕਿ ਕਾਫੀ ਚੀਜ਼ਾਂ ਦੇ ਜਵਾਬ ਦਿੱਤੇ। ਇੱਥੇ ਲੋਕਾਂ ਦਾ ਕਹਿਣਾ ਕਿ ਜਿਵੇਂ ਇਹ ਕੁੜੀ ਜਵਾਬ ਦੇ ਰਹੀ ਹੈ, ਪੁਲਿਸ ਮਹਿਕਮੇ ਵਿੱਚੋਂ ਕੱਢੀ ਗਈ, ਪਰ ਕਹਿੰਦੇ ਵੀ ਇਹ ਛੇਤੀ ਬਹਾਲ ਹੋ ਸਕਦੀ ਆ, ਕੌਨਫੀਡੈਂਸ ਜਿਹੜਾ ਦਿਖ ਰਿਹਾ ਇਸ ਕੁੜੀ ਦੀਆਂ ਗੱਲਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਕਦੋਂ ਕੁ ਤੱਕ ਇਸ ਥਾਰ ਵਾਲੀ ਮੈਡਮ ਦੇ ਬਹਾਲ ਹੋਣ ਦੇ ਚਾਂਸ ਨੇ ਨੌਕਰੀ ਦੇ ਉੱਪਰ ਦੁਬਾਰਾ?